ਵਿਦੇਸ਼ ਬੈਠੇ ਲੜਕੇ ਨੇ ਪੰਜਾਬ ਆਏ NRI ਲੜਕੇ ਤੇ ਕਰਵਾ ਦਿੱਤਾ ਹਮਲਾ। ਦੋਸਤਾਂ ਨੂੰ ਪੈਸੇ ਦੇ ਕੇ ਜਾਨ ਲੈਣ ਦੀ ਕੀਤੀ ਕੋਸ਼ਿਸ਼। ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਡੋਗਰ ਬਸਤੀ ਦੇ ਵਿੱਚ ਇੱਕ NRI ਲੜਕਾ ਆਪਣੇ ਨਾਨਕਿਆਂ ਨੂੰ ਮਿਲਣ ਆਇਆ ਸੀ। ਦਰਅਸਲ ਇਹ NRI ਲੜਕਾ ਕਿਸੇ ਹੋਰ ਸਟੇਟ ਦਾ ਰਹਿਣ ਵਾਲਾ ਹੈ, ਪਰ ਪੰਜਾਬ ਦੇ ਵਿੱਚ ਰਿਸ਼ਤੇਦਾਰੀ ਹੋਣ ਦੇ ਕਰਕੇ ਇਹ ਮਿਲਣ ਦੇ ਲਈ ਪਹੁੰਚਿਆ ਸੀ ਅਤੇ ਇੱਥੇ ਹੀ ਇਸ ਦੇ ਉੱਪਰ ਲੜਕਿਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਦਰਅਸਲ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ, ਜਿਸ ਵਿੱਚ ਚਾਰ ਲੜਕੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੇ ਇਸ NRI ਲੜਕੇ ਤੇ ਹਮਲਾ ਕੀਤਾ ਹੈ ਅਤੇ ਕਾਫੀ ਗੰਭੀਰ ਸੱਟਾਂ ਉਸ NRI ਲੜਕੇ ਦੇ ਲੱਗੀਆਂ ਨੇ। ਪੁਲਿਸ ਦੇ ਵੱਲੋਂ NRI ਲੜਕੇ ਦੀ ਪਹਿਚਾਣ ਅਤੇ ਪਤਾ ਜ਼ਾਹਿਰ ਨਹੀਂ ਕੀਤਾ ਗਿਆ ਅਤੇ ਸਿਕਿਉਰਿਟੀ ਦੇ ਪੱਖ ਤੋਂ ਇਸ ਨੂੰ ਗੁਪਤ ਰੱਖਣ ਦਾ ਫੈਸਲਾ ਕੀਤਾ ਗਿਆ। ਦਰਅਸਲ ਮਾਮਲਾ ਕੁਝ ਇਸ ਤਰ੍ਹਾਂ ਦਾ ਹੈ ਕਿ NRI ਲੜਕਾ ਜੋ ਕਿ ਅਮਰੀਕਾ ਤੋਂ ਪੰਜਾਬ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਉਸ ਦੀ ਮਾਤਾ ਦੇ ਅਮਰੀਕਾ ਦੇ ਵਿੱਚ ਗੈਸ ਸਟੇਸ਼ਨ ਨੇ ਅਤੇ ਇਹਨਾਂ ਗੈਸ ਸਟੇਸ਼ਨਾਂ ਦੇ ਉੱਪਰ ਇੱਕ ਅਮਨ ਨਾਂ ਦਾ ਲੜਕਾ ਕੰਮ ਕਰਦਾ ਸੀ, ਜੋ ਕਿ ਪੰਜਾਬੀ ਮੂਲ ਦਾ ਹੈ। ਜਦੋਂ ਇਹ ਅਮਨ ਨਾਂ ਦਾ ਲੜਕਾ ਚੋਰੀ ਕਰਦਾ ਗੈਸ ਸਟੇਸ਼ਨ ਤੋਂ ਫੜਿਆ ਗਿਆ ਤਾਂ NRI ਲੜਕੇ ਅਤੇ ਉਸ ਦੀ ਮਾਂ, ਯਾਨੀ ਕਿ ਗੈਸ ਸਟੇਸ਼ਨ ਦੇ ਓਨਰਾਂ ਨੇ ਉਸ ਨੂੰ ਕੰਮ ਤੋਂ ਕੱਢ ਦਿੱਤਾ ਅਤੇ ਅਮਨ ਨੇ ਇਸ ਗੱਲ ਨੂੰ ਆਪਣੀ ਬੇਇੱਜ਼ਤੀ ਸਮਝਿਆ ਅਤੇ ਆਪਣੇ ਮਨ ਦੇ ਵਿੱਚ ਇਸ ਦਾ ਬਦਲਾ ਲੈਣ ਦੀ ਪਲੈਨਿੰਗ ਬਣਾ ਲਈ। ਜਦੋਂ ਅਮਨ ਨੂੰ ਇਹ ਗੱਲ ਪਤਾ ਲੱਗੀ ਕਿ ਗੈਸ ਸਟੇਸ਼ਨ ਦਾ ਮਾਲਕ ਪੰਜਾਬ ਜਾ ਰਿਹਾ ਹੈ, ਤਾਂ ਉਸਨੇ ਇਸ ਤੇ ਹਮਲਾ ਕਰਵਾਉਣ ਦੀ ਸਾਜ਼ਿਸ਼ ਰਚੀ ਅਤੇ ਆਪਣੇ ਦੋਸਤਾਂ ਨੂੰ ਇਸ ਕੰਮ ਦੇ ਲਈ ਆਖਿਆ। ਇਸ ਦੇ ਬਦਲੇ ਅਮਨ ਦੇ ਵੱਲੋਂ ਕੁਝ ਪੈਸੇ ਵੀ ਆਪਣੇ ਦੋਸਤਾਂ ਨੂੰ ਵਿਦੇਸ਼ ਤੋਂ ਭੇਜੇ ਗਏ। ਫਿਰ ਇਹਨਾਂ ਚਾਰ ਲੜਕਿਆਂ ਨੇ ਪਲੈਨਿੰਗ ਕੀਤੀ ਅਤੇ ਉਸ NRI ਲੜਕੇ ਦੀ ਰੇਕੀ ਕਰਨ ਤੋਂ ਬਾਅਦ ਉਸ ਦੇ ਉੱਪਰ ਹਮਲਾ ਕਰ ਦਿੱਤਾ। ਇਹ ਹਮਲਾ ਲਗਭਗ ਸਵੇਰੇ 5 ਵਜੇ ਦੇ ਕਰੀਬ ਹੋਇਆ, ਜਦੋਂ NRI ਲੜਕਾ ਧਾਰਮਿਕ ਸਥਾਨਾਂ ਤੋਂ ਯਾਤਰਾ ਕਰਕੇ ਵਾਪਸ ਆਪਣੇ ਨਾਨਕਿਆਂ ਦੇ ਘਰ ਪਰਤਿਆ। ਜਿੱਥੇ ਹਮਲਾ ਕੀਤਾ ਗਿਆ, ਉਹ ਹਮਲਾ ਬਹੁਤ ਜਾਨਲੇਵਾ ਸੀ ਤੇ ਗੰਭੀਰ ਸੱਟਾਂ ਉਸ NRI ਲੜਕੇ ਦੇ ਲੱਗੀਆਂ ਨੇ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜੋ ਕਿ ਜੇਰੇ ਇਲਾਜ ਹੈ। ਪੁਲਿਸ ਨੇ ਇਸ ਸਬੰਧ ਦੇ ਵਿੱਚ ਮਾਮਲਾ ਦਰਜ ਕਰਕੇ ਉਹਨਾਂ ਚਾਰਾਂ ਲੜਕਿਆਂ ਦੀ ਗ੍ਰਿਫਤਾਰੀ ਕਰ ਲਈ ਹੈ, ਕਿਉਂਕਿ CCTV ਵਿੱਚ ਜੋ ਤਸਵੀਰਾਂ ਕੈਦ ਹੋਈਆਂ ਨੇ ਉਸ ਵਿੱਚ ਕਿਸੇ ਵੀ ਲੜਕੇ ਦਾ ਮੂੰਹ ਕਵਰ ਨਹੀਂ ਕੀਤਾ ਹੋਇਆ, ਜਿਸ ਕਰਕੇ ਪਹਿਚਾਣ ਕਰਨੀ ਬਹੁਤ ਹੀ ਸੁਖਾਲੀ ਹੋ ਗਈ। ਇਹ ਚਾਰੋਂ ਦੇ ਚਾਰੋਂ ਲੜਕੇ ਗੁਰਦਾਸਪੁਰ ਅਤੇ ਬਟਾਲਾ ਦੇ ਨਾਲ ਸੰਬੰਧਿਤ ਨੇ ਤੇ ਪੁਲਿਸ ਵੱਲੋਂ ਇਹਨਾਂ ਦੀ ਗ੍ਰਿਫਤਾਰੀ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਜੀ ਲੜਕਾ ਆਪਣਾ ਕੁਝ ਦਿਨ ਪਹਿਲਾਂ ਬਾਹਰੋਂ ਆਇਆ ਸੀਗਾ। ਇਹਨਾਂ ਦੀ ਰਿਹਾਇਸ਼ ਜਿਹੜੀ ਹੈਗੀ ਆ ਆਪਣਾ ਅਦਰ ਸਟੇਟ 'ਚ ਹੈਗੀ ਆ। ਤਾਂ ਇਹਦੇ ਜਿਹੜੇ ਨਾਨਕੇ ਸੀ ਜਿੱਥੇ ਫਰੀਦਕੋਟ ਤੇ ਘੁੰਮਣ ਲਈ ਆਇਆ ਸੀਗਾ। ਪਹਿਲਾਂ ਕਈ ਧਾਰਮਿਕ ਸਥਾਨਾਂ ਦੀ ਇਹਨੇ ਯਾਤਰਾ ਕੀਤੀ, ਉੱਥੋਂ ਘੁੰਮਦਿਆਂ ਇਹਨੇ ਵਾਪਸ ਆ ਰਹੇ ਸੀਗੇ ਤਾਂ ਇਹ 5 ਤਰੀਕ ਜਿਹੜੀ ਆ ਰਾਤ ਨੂੰ।
ਜਦ ਇਹ ਵਾਪਸ ਮੁੜੇ ਤਾਂ ਇਹ 4:15 ਵਜੇ ਆਪਦੇ ਘਰ ਪਹੁੰਚੇ ਆ। ਇੱਥੇ ਅਣਪਛਾਤੇ ਬੰਦਿਆਂ ਨੇ ਜਿਹੜਾ ਇਹਨਾਂ ਤੇ ਦਾਤਾਂ ਨਾਲ ਹਮਲਾ ਕਰਤਾ ਜੀ, ਜਿਹਦੇ ਨਾਲ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਤੇ ਉਸ ਤੋਂ ਬਾਅਦ ਫਿਰ ਜਿਹੜਾ ਇਹਨਾਂ ਨੂੰ ਹਸਪੀਟਲ ਐਡਮਿਟ ਕੀਤਾ ਗਿਆ ਜੀ, ਕੇਸ ਰਜਿਸਟਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਜਿਹੜੇ ਆ ਇਹ ਬੰਦੇ ਜਿਹੜੇ ਆ ਫਿਰ ਨੋਮੀਨੇਟ ਹੋਏ, ਪਹਿਚਾਣ ਜਦ ਹੋਈ ਬੰਦਿਆਂ ਦੀ, ਇਹ ਬੰਦੇ ਬਟਾਲਾ ਤੇ ਗੁਰਦਾਸਪੁਰ ਨਾਲ ਸੰਬੰਧਿਤ ਹੈ। ਇੱਕ ਦਾ ਨਾਮ ਦਲਜੋਤ ਸਿੰਘ ਹੈ ਜੀ, ਇਹ ਇੱਕ ਜਸ਼ਨਪ੍ਰੀਤ ਸਿੰਘ ਹੈ ਜੀ। ਇਸ ਤੋਂ ਇਲਾਵਾ ਐਮੀ ਨਿਮਰਤਪਾਲ ਸਿੰਘ ਹੈਗਾ ਜੀ, ਲਵਪ੍ਰੀਤ ਲਵ ਹੈਗਾ। ਤੇ ਪਹਿਲਾਂ ਇਹਨਾਂ ਨੇ ਜੀ 4 ਤਰੀਕ ਨੂੰ ਇਹਨਾਂ ਦੀ ਰੈਕੀ ਕੀਤੀ ਹੈ। ਰੈਕੀ ਕਰਕੇ ਉਸ ਤੋਂ ਬਾਅਦ ਫਿਰ ਜਦ ਉਹਨਾਂ ਨੂੰ ਇਹ ਪਤਾ ਲੱਗ ਗਿਆ, ਇੱਕ ਇਹਨਾਂ ਨੇ ਆਈਡੀ ਜਿਹੜੀ ਆ ਦੂਸਰੀ ਸਨੈਪਚੈਟ ਜਿਹੜੀ ਆ ਉਹਦੇ ਤੇ ਉਹਦੇ ਨਾਲ ਗੱਲ ਕਰ ਰਹੇ ਸੀ, ਜਦ ਚੈਟਿੰਗ ਕਰ ਰਹੇ ਸੀ, ਚੈਟਿੰਗ ਦੇ ਦੌਰਾਨ ਜਿਹੜੀ ਇਹ ਇਹਨਾਂ ਦੀ ਲੋਕੇਸ਼ਨ ਵਗੈਰਾ ਲੈਂਦੇ ਰਹੇ, ਉਹਨੂੰ ਪੁੱਛਦੇ ਰਹੇ। ਅਲਟੀਮੇਟ ਜਿਹੜਾ ਇਹਨਾਂ ਦੇ ਫਿਰ ਸੱਟ ਫੇਟ ਮਾਰੀ ਆ। ਇੱਕ ਅਮਨ ਨਾਂ ਦਾ ਲੜਕਾ ਹੈਗਾ ਜੀ ਬਾਹਰ, ਤਾਂ ਉਹ ਜਿਹੜਾ ਇਹਨਾਂ ਦੀ ਮਦਰ ਕੋਲੇ ਇਹਨਾਂ ਦਾ ਗੈਸ ਸਟੇਸ਼ਨ ਵੀ ਹੈ ਜੀ ਬਾਹਰ, ਤੇ ਉੱਥੇ ਇਹਨੇ ਜਿਹੜਾ ਸਟੋਰ ਵਗੈਰਾ ਹੈਗਾ ਉਹਨਾਂ ਨੇ ਕਿਤੇ ਉਹਨਾਂ ਦੇ ਦੱਸਣ ਮੁਤਾਬਕ ਚੋਰੀ ਕਰਦਾ ਫੜ ਲਿਆ ਕਿਤੇ। ਉਹਨਾਂ ਨੇ ਇਹਨਾਂ ਨੂੰ ਡਰੋਪ ਕਰਤਾ, ਉਹਨੂੰ ਨੌਕਰੀ ਤੋਂ ਜਵਾਬ ਦੇ ਦਿੱਤਾ। ਉਸ ਗੁੱਸੇ 'ਚ ਆ ਕੇ ਜਿਹੜਾ ਜੀ ਇਹਨਾਂ ਨੇ ਜਿਹੜਾ ਹਮਲਾ ਕੀਤਾ, ਇਹ ਮੁੰਡਿਆਂ ਨੂੰ ਉਹਨਾਂ ਨੇ ਬਾਹਰੋਂ ਪੈਸੇ ਪੂਸੇ ਵੀ ਜਿਹੜੇ ਪਾਏ।
ਇਹ ਉਹਨਾਂ ਨੇ ਜਿਹੜਾ ਸੁਪਾਰੀ ਲੈ ਕੇ ਕੀਤਾ ਸਾਰਾ ਕੁਝ?
ਵੈਸੇ ਤਾਂ ਉਹਦਾ ਫਰੰਟ ਸਰਕਲ ਹੈਗਾ ਜੀ ਇਹਨਾਂ ਮੁੰਡਿਆਂ ਨਾਲ, ਜਿਹੜਾ ਅਮਨ ਹੈਗਾ ਉਹਦਾ ਨਾਮ ਜਿਹੜਾ ਹੈਗਾ ਸੁਖਪ੍ਰੀਤ ਵੀ ਆ, ਡੀਪੀ ਮਾਨ ਨਾਂ ਦੀ ਉਹ ਇੱਕ ਬਣਾਈ ਬੈਠਾ ਜੀ ਆਈਡੀ, ਮਤਲਬ ਵੈਸੇ ਉਹਦਾ ਨਾਮ ਉੱਦਾਂ ਸੁਖਪ੍ਰੀਤ ਪੰਨੂ ਵੀ ਆ, ਅਮਨ ਵੀ ਕਹਿ ਦਿੰਦੇ ਜੀ। ਤਾਂ ਉਹਨੇ ਕੁਛ ਪੈਸੇ ਵੀ ਪਾਏ ਇਹਨਾਂ ਨੂੰ, ਪਰ ਵੈਸੇ ਉਹ ਉਹਦੇ ਜਿਹੜੇ ਫਰੈਂਡ ਸਰਕਲ ਦੇ ਮੁੰਡੇ ਆ ਜੀ ਜਿਨ੍ਹਾਂ ਨੇ ਇਹਦੀ ਕੁੱਟਮਾਰ ਕੀਤੀ।
ਕਿੱਥੋਂ ਆਇਆ ਸੀਗਾ ਮੁੰਡਾ ਜੀ?
ਇਹ ਅਮਰੀਕਾ ਤੋਂ ਆਇਆ ਸੀ। ਮੈਂ ਥੋੜ੍ਹਾ ਜਿਹਾ ਸਿਕਿਉਰਿਟੀ ਪੁਆਇੰਟ ਆਫ View ਤੋਂ ਇਹਨਾਂ ਦੀ ਉਹ ਸ਼ਹਿਰ ਨਹੀਂ ਕੋਟ ਕਰ ਰਿਹਾ।
ਤੇ ਹੁਣ ਕੀ ਕਾਰਵਾਈ ਹੋਈ ਅੱਗੇ ਤੇ?
ਇਹਨਾਂ ਦੇ ਜਿਹੜਾ ਹਾਰਟ ਦੇ ਜਿਹੜੇ ਅਸੀਂ ਧਾਰਾ ਲਾ ਕੇ ਪਰਚੇ ਦਿੱਤੇ ਗਏ ਆ, ਪੁਰਾਣੀ 458 ਹੁੰਦੀ ਸੀਗੀ ਜੀ, ਤੇ ਹੁਣ ਦੇ ਜਿਹੜੀਆਂ ਨਵੀਆਂ ਧਾਰਾਵਾਂ ਦੇ ਤਹਿਤ ਜਿਹੜਾ BNS ਦੇ ਤਹਿਤ ਕੇਸ ਰਜਿਸਟਰ ਕੀਤਾ ਗਿਆ ਇਹਨਾਂ ਦੇ 331 ਜਿਮਨ 6, 118 ਜਿਮਨ 1, 115 ਜਿਮਨ 2, 3 ਜਿਮਨ 5 ਜੀ BNS, ਇਹਦੇ ਤਹਿਤ ਕੇਸ ਰਜਿਸਟਰ ਕੀਤੇ ਗਏ।
ਕਿੰਨੀਆਂ ਕੁ ਸੱਟਾਂ ਇਹਦੇ ਤੇ, ਕੀ ਸਥਿਤੀ ਹੈ ਇਹਦੇ?
ਇਹ ਕਾਫੀ ਸੱਟਾਂ ਸੀਗੀਆਂ ਜੀ ਇਹਦੇ, ਤੇ ਜਿਹੜੀ ਸ਼ਾਰਪ ਵੀ ਆ, ਤੇ ਲੇਟੈਸਟ ਜਿਹੜਾ ਮੈਨੂੰ ਪਤਾ ਲੱਗਿਆ ਸ਼ਾਇਦ 326 ਚ ਕਨਵਰਟ ਹੋਈ, ਕਿਉਂਕਿ ਇੱਥੋਂ ਸ਼ਿਫਟ ਕਰਨਾ ਪਿਆ ਸੀਗਾ ਜੀ।
ਪੁਲਿਸ ਨੇ ਦੱਸਿਆ ਕਿ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਇਸ ਤਰ੍ਹਾਂ ਹਮਲੇ ਕੀਤੇ ਗਏ ਹੋਣ, ਪਰ ਨੌਕਰੀ ਤੋਂ ਕੱਢਣ ਦੇ ਖੁੰਦਕ ਰੱਖਣ ਦਾ ਇਹ ਅਜਿਹਾ ਪਹਿਲਾ ਮਾਮਲਾ ਸਾਹਮਣੇ ਆਇਆ ਕਿ ਆਪਣੇ ਓਨਰ ਦੇ ਉੱਪਰ ਹੀ ਹਮਲਾ ਕਰ ਦਿੱਤਾ ਗਿਆ ਹੋਵੇ। ਫਰੀਦਕੋਟ ਤੋਂ ਗੁਰਜੀਤ ਸਿੰਘ ਰਮਾਣਾ ਦੀ ਰਿਪੋਰਟ, on air.